ਹੋਏ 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 ਹੋਏ, ਹੋ ਹੋ ਹੋ, ਨਿਕਲੋ ਨਿਕਲੋ ਨਿਕਲੋ। ਹਾਂਜੀ, ਆਜੋ ਫਿਰ ਬਾਬਿਓ, Jai pur ਦਿਖਾਈਏ ਅੱਜ ਦੇ ਬਲੌਗ 'ਚ ਤੁਹਾਨੂੰ। ਤੇ ਬਾਬਾ ਜੀ ਬਲੌਗ ਦੇ ਨਾਲ ਬਣੇ ਰਹੋ, ਸਵਾਦ ਪੂਰਾ ਆਊਗਾ ਨਾ ਹੰਡਰਡ ਪਰਸੈਂਟ। ਬਾਬੇ Jai pur ਦੇ ਮਸ਼ਹੂਰ ਕਿਲੇ, ਮਸ਼ਹੂਰ ਮਿਊਜ਼ੀਅਮ ਸਾਰੇ ਹੀ ਗਾਉਣੇ ਅੱਜ, ਛੱਡਣਾ ਕੁਛ ਨਹੀਂ ਹੋ। ਇਹਦੇ ਵਿੱਚ ਮੈਂ, ਮੇਰਾ ਭਰਾ ਰੋਬਿਟ ਤੇ ਸਾਡਾ ਵੀਰ ਤੇਜੀ ਸ਼ਾਮਲ ਆ ਬਾਈ। ਅੱਜ Jai pur ਜਾਂਦਿਆਂ ਨੂੰ ਬਾਬਾ ਜੀ ਆਪਾਂ ਨੂੰ ਬਹੁਤ ਖਰੇ ਖਰੇ ਮੋਟਰਸਾਈਕਲ ਦਿਸੇ ਸੀ ਤੇ ਆਪਾਂ ਉਹਨਾਂ ਦਾ ਵੀ ਸ਼ੂਟ ਲਿਆ। ਬਾਲੇ ਸਿਰਾ ਲੱਗੇ ਬਾਬੇ, ਬਹੁਤ ਸੋਹਣੇ ਸੋਹਣੇ ਰੰਗ ਸੀ ਇਹਨਾਂ ਦੇ। ਕੰਪਨੀ ਪਤਾ ਨਹੀਂ ਕਿਹੜੀ ਸੀਗੀ ਪਰ ਧਾਸੂ ਮੋਟਰਸਾਈਕਲ ਸੀ। ਦੇਖਿਓ ਬਾਬੇ ਜਰਾ ਚੰਗੀ ਤਰ੍ਹਾਂ। ਸ਼ੁਰੂਆਤ ਆਪਾਂ ਬਾਬਾ ਜੀ ਕਬੂਤਰਾਂ ਨੂੰ ਚੋਗਾ ਪਾ ਕੇ ਸਟਾਰਟ ਕੀਤੀ ਆ। ਆਪਾਂ ਬਾਬਾ ਜੀ ਪਹਿਲਾਂ ਆਏ ਸੀ ਐਲਬਰਟ ਮਿਊਜ਼ੀਅਮ ਦੇ ਵਿੱਚ ਤੇ ਰਿਕਸ਼ੇ ਵਾਲੇ ਬਾਈ ਨੇ ਸਾਡਾ ਬਹੁਤ ਸੋਹਣਾ ਸ਼ੂਟ ਲਿਆ। ਬੈਕਗ੍ਰਾਉਂਡ ਤੇ ਐਲਬਰਟ ਮਿਊਜ਼ੀਅਮ Jai pur ਦਾ ਬੜਾ ਮਸ਼ਹੂਰ ਆ। ਇਹਦੇ ਵਿੱਚ ਪੁਰਾਣੀਆਂ ਮਹਾਭਾਰਤ ਦੀਆਂ ਬਹੁਤ ਕੁਝ ਚੀਜ਼ਾਂ ਰੱਖੀਆਂ ਹੋਈਆਂ, ਮੰਮੀ ਵਗੈਰਾ ਰੱਖੀਆਂ ਹੋਈਆਂ। ਤੇ ਦੇਖਦੇ ਆਂ ਬਾਈ ਜੀ, ਆ ਰਹੀਆਂ ਬਾਬਿਓ ਬਹੁਤ ਪੁਰਾਣੀਆਂ ਚੀਜ਼ਾਂ ਮਿਊਜ਼ੀਅਮ ਦੇ ਵਿੱਚ ਰੱਖੀਆਂ ਹੋਈਆਂ, ਛੋਟੀਆਂ ਛੋਟੀਆਂ ਹਜ਼ਾਰਾਂ ਹਜ਼ਾਰਾਂ ਸਾਲ ਪੁਰਾਣੀਆਂ ਚੀਜ਼ਾਂ ਇਹਦੇ ਅੰਦਰ ਪਈਆਂ ਹੋਈਆਂ, ਗੁਲਦਸਤੇ ਪਏ ਹੋਏ ਆ ਤੇ ਹੋਰ ਵੀ ਤੁਸੀਂ ਹੱਥ ਦੇ ਨਾਲ ਸਾਰਾ ਬਣਿਆ ਹੋਇਆ ਮਿਊਜ਼ੀਅਮ ਤਿਆਰ ਕੀਤਾ ਬਾਬਿਓ। ਭਾਨ ਦੇਖ ਲਓ, ਬਹੁਤ ਪੁਰਾਣਾ ਇਹ ਵੀ, ਬਹੁਤ ਹਜ਼ਾਰਾਂ ਹੀ ਸਾਲ ਪੁਰਾਣਾ। ਬੜੀ ਦੁਨੀਆ ਆਈ ਹੋਈ ਆ ਬਾਬਿਓ, ਮਾਹੌਲ ਵੀ ਲੱਗਾ ਹੋਇਆ ਵਧੀਆ। ਆ ਵੀ ਬਾਬੇ ਬਹੁਤ ਪੁਰਾਣੀਆਂ ਪੁਰਾਣੀਆਂ ਤਸਵੀਰਾਂ, ਬਹੁਤ ਕਹਿ ਲਓ ਕਿ ਅੱਜ ਤੋਂ ਬਹੁਤ ਹਜ਼ਾਰਾਂ ਹਜ਼ਾਰਾਂ ਸਾਲ ਪੁਰਾਣੀਆਂ ਦੇਖ ਸਕਦੇ ਆ। ਬਹੁਤ ਛੋਟੇ ਛੋਟੀਆਂ ਜਿੱਦਾਂ ਰਾਜਿਆਂ ਦੇ ਸਮੇਂ ਦੀਆਂ ਰੱਖੀਆਂ ਹੋਈਆਂ ਸੀਗੀਆਂ ਇਹਨਾਂ ਨੇ। ਇੱਧਰ ਬਾਬੇ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਖਾਣੇ ਵਾਲੇ ਬਰਤਨ ਪਏ ਹੋਏ ਆ, ਬਹੁਤ ਪੁਰਾਣੇ ਹੈਗੇ ਵੀ ਸਾਂਭ ਕੇ ਰੱਖੇ ਹੋਏ ਆ। ਤੇ ਆ ਵੀ ਕੁਛ ਚੀਜ਼ਾਂ ਵੱਡੇ ਵੱਡੇ ਜਿੱਦਾਂ ਕਹਿ ਲਓ ਕਿ ਗੁਲਦਸਤੇ ਬਹੁਤ ਪੁਰਾਣੇ। ਆਹ ਵੈਪਨ ਨੇ ਬਾਬੇ ਬਹੁਤ ਪੁਰਾਣੇ, ਲੱਖਾਂ ਕਰੋੜਾਂ ਦੇ ਵਿੱਚ ਇਹਨਾਂ ਦੀ ਕੀਮਤ ਆ। ਉੱਥੇ ਦੱਸਿਆ ਵੀ ਸਾਰਾ ਕੁਛ। ਬਹੁਤ ਪੁਰਾਣੇ ਹਥਿਆਰ ਆ, ਜਿੱਦਾਂ ਜੰਗ ਦੇ ਟਾਈਮ ਦੇ ਵਿੱਚ ਕੰਮ ਆਉਂਦੇ ਸੀਗੇ ਨਾ। ਦੇਖ ਸਕਦੇ ਆ ਵੀ ਹੈਵੀ ਬਹੁਤ ਹੈ ਬਾਬਾ, ਭਾਰ ਵੀ ਲਿਖਿਆ ਹੋਇਆ ਇਹਨਾਂ ਦਾ।
ਟਾਕੀਆਂ ਵੀ ਬਣਾਈ।
ਆਹ ਪੁਸ਼ਾਕਾਂ ਬਾਬਿਓ, ਚਾਰ ਚਾਰ ਸੌ ਸਾਲ ਪੁਰਾਣੀਆਂ ਪੁਸ਼ਾਕਾਂ ਦੇਖ ਸਕਦੇ, ਬੜੀਆਂ ਹੱਥ ਦੀਆਂ ਕਢਾਈਆਂ, ਰਾਜਿਆਂ ਦੀਆਂ ਪੁਸ਼ਾਕਾਂ। ਆਹ ਕਾਲੀਨ ਬਾਬੇ ਸਾਂਭ ਕੇ ਰੱਖੀਆਂ ਹੋਈਆਂ, ਬਹੁਤ ਪੁਰਾਣੇ ਪੁਰਾਣੇ, ਥੱਲੇ ਬੈਠਣ ਨੂੰ ਰੱਖੇ ਹੋਏ ਆ।
ਹੁਣ ਬਾਈ ਆਪਾਂ ਆਏ ਆ ਮਿਊਜ਼ੀਅਮ ਤੋਂ ਬਾਅਦ ਆਏ ਉਲਟੀ ਪੁਲਟੀ ਦੁਨੀਆ ਦੇ ਵਿੱਚ, ਤੇ ਇੱਥੇ ਆਪਾਂ ਦੇਖਿਆ ਫਿਰ ਥੋੜਾ ਜਿਹਾ ਲਾਈਟਾਂ ਦਾ ਮਾਹੌਲ। ਅੱਗੇ ਆ ਗਿਆ ਬਾਬੇ ਉਹ ਸਾਡਾ ਭੂਤਾਂ ਵਾਲਾ ਘਰ। ਦੇਖੋ ਬਾਈ ਆਹ ਕੀ ਜਗੜ ਪੰਜੂ ਜਿਹਾ ਟੰਗਿਆ ਇਹਨਾਂ ਨੇ। ਆਹ ਤਾਂ ਬਾਬੇ ਉਹ ਬੜਾ ਖਤਰਨਾਕ ਰਾਹ ਜਿਹਾ ਸੀ। ਓਏ ਓਏ ਹੋਏ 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 ਹੋਏ, ਹੋ ਹੋ ਹੋ। ਨਿਕਲੋ ਨਿਕਲੋ ਨਿਕਲੋ।
रहा आपका सात करोड़ का सवाल। ओ वाह, जीत गए, जीत गए, जीत गए, वाह।
ਫੇ ਬਾਬੇ ਆਪਾਂ ਦਿੱਤਾ सात करोड़ का एक सवाल, तो हमारी जीत प्राप्त हुई। देवी और सज्जनों, जीत गए।
ये रहा आपका सात करोड़ का सवाल।
ਤੇ ਬਾਬੇ ਬਹੁਤ ਸ਼ਾਨਦਾਰ ਟੀਵੀ ਦੇਖਿਆ ਆਪਾਂ, ਜਿਹੜਾ ਸੰਨ ਉੱਨੀ ਸੌ ਨੱਬੇ ਨੱਬੇ ਦਾ ਹੈਗਾ ਮੈਨੂੰ ਲੱਗਦਾ। ਉਸ ਤੋਂ ਬਾਅਦ ਬਾਬੇ ਉਹ ਆਪਾਂ ਉਲਟੀ ਪੁਲਟੀ ਦੁਨੀਆ ਤੋਂ ਹੋ ਕੇ ਆਏ ਰਾਣਾਗੜ੍ਹ ਕਿਲ੍ਹਾ, Jai pur ਦਾ ਸਭ ਤੋਂ ਮਸ਼ਹੂਰ ਕਿਲ੍ਹਾ ਵੀ। ਚੱਲ ਚੱਲ ਕਿਲ੍ਹੇ ਦੇ ਵਿੱਚ ਬਾਬੇ ਤੁਸੀਂ ਕੁਛ ਇੱਦਾਂ ਦੀਆਂ ਚੀਜ਼ਾਂ ਦੇਖੋਗੇ, ਭੂਲ ਭੁਲੱਈਆ ਬਥੇਰਾ ਕੁਛ ਆ, ਨਾਲ ਨਾਲ ਬਣੇ ਰਹੋ ਬਸ। ਸਾਡੇ ਤੇਜੀ ਭਾਜੀ ਸਲੋ ਮੋਸ਼ਨ 'ਚ ਜਾਂਦੇ ਹੋਏ ਤੇ ਸਾਨੂੰ ਦਿਖਾਉਣਾ ਇਹਨਾਂ ਨੇ ਅੱਗੇ ਕੀ ਆ ਇੱਥੋਂ। ਤੇ ਬਾਬੇ ਜਿੱਦਾਂ ਹੋਲ ਬਣੇ ਹੋਏ, ਇੱਥੋਂ ਦੀ ਬੰਦੂਕਾਂ ਬੰਦਾਕਾਂ, ਗਰਮ ਗਰਮ ਤੇਲ, ਇੱਥੋਂ ਦੀ ਜੇ ਕੋਈ ਹਮਲਾ ਕਰਦਾ ਸੀ ਨਾ, ਤੇ ਸਭ ਤੋਂ ਉੱਚੀ ਜਗ੍ਹਾ ਇਹਨਾਂ ਨੇ ਬਣਾਈ ਸੀਗੀ ਕਿਲ੍ਹੇ ਦੇ ਵਿੱਚ। ਤੇ ਇੱਥੋਂ ਤੁਸੀਂ Jai pur ਦਾ ਇੱਕ ਵਾਰੀ ਨਜ਼ਾਰਾ ਦੇਖਿਓ ਬਈ, ਆ ਜਾਓ ਬਈ। ਓਏ ਹੋਏ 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 ਹੋਏ, ਇਹ ਬਾਬੇ ਜਿੱਦਾਂ ਕਹਿ ਲਓ ਕਿ Jai pur ਦੀ ਬੈਕ ਸਾਈਡ ਤੇ ਇੱਕ ਛੋਟਾ ਜਿਹਾ ਸ਼ਹਿਰ ਆ। ਓਏ ਹੋਏ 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 ਹੋਏ, ਕਿਆ ਬਾਤ ਹੈ। ਦੇਖੋ ਨਜ਼ਾਰਾ ਬਾਬਿਓ ਤੁਸੀਂ ਵੀ ਇੱਕ ਵਾਰੀ, ਬਹੁਤ ਉੱਚਾ ਕਿਲ੍ਹਾ ਬਣਾਇਆ ਹੋਇਆ ਸੀ ਰਾਜੇ ਨੇ, ਤੇ ਸਭ ਤੋਂ ਉੱਚਾ ਕਿਲ੍ਹਾ ਬਾਬੇ। ਜਿੱਦਾਂ ਬਾਬੇ ਚਾਂਦਨੀ ਚੌਕ ਟੂ ਚਾਈਨਾ ਮੂਵੀ ਦੇ ਵਿੱਚ ਬਣਾਈ ਸੀਗੀ ਨਾ ਉਹ ਆਪਾਂ ਬਾਰਡਰ ਜਿਹਾ ਚਾਈਨਾ ਦਾ, ਉੱਦੀ ਉਹ ਹਿਸਾਬ ਬਣਿਆ ਹੋਇਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆ ਤੁਸੀਂ ਵਿਊ ਚੈੱਕ ਕਰੋ ਕਿਲ੍ਹੇ ਦੇ ਉੱਪਰ ਐਨ, ਤੇ ਇਸ ਤੋਂ ਉੱਪਰ ਵੀ ਇਹ ਹਲੇ ਕਿਲ੍ਹੇ ਦਾ ਥੱਲੜਾ ਹਿੱਸਾ, ਤੇ ਤੁਹਾਨੂੰ ਆਪਾਂ ਉੱਪਰਲਾ ਹਿੱਸਾ ਵੀ ਦਿਖਾਵਾਂਗੇ। ਠੀਕ ਹੈ ਜੀ, ਆ ਜਾਓ ਫਿਰ ਅੱਗੇ।
ਆਹ ਲੋ ਬਾਬੇ, ਇੱਥੋਂ ਦੀ ਹਮਲਾ ਹੁੰਦਾ ਸੀ, ਗੋਲੀਆਂ ਗੋਲੀਆਂ ਮਾਰਨ ਲਈ ਜਗ੍ਹਾ ਰੱਖੀ ਹੁੰਦੀ ਸੀ ਉਹਨਾਂ ਨੇ ਛੋਟੀ ਜੀ। ਤੇ ਸਾਰਾ ਦਾ ਕੁਝ ਦੀਦਾ ਇੱਥੋਂ। ਬਹੁਤ ਉੱਚਾ ਕਿਲ੍ਹਾ ਬਣਾਇਆ, ਸਭ ਤੋਂ ਮਸ਼ਹੂਰ ਕਿਲ੍ਹਾ ਆ ਬਾਬੇ। ਤੇ ਆਹ ਜਿੱਥੋਂ ਗਰਮ ਤੇਲ ਪਾਣੀ ਸੁੱਟਦੇ ਹੁੰਦੇ ਸੀਗੇ, ਐਦਾਂ ਜਾਂਦਾ ਥੱਲੇ, ਉਹ ਦੇਖੋ ਐਦਾਂ। ਮੈਂ ਕਿਹਾ ਇੱਥੇ ਸ਼ੂਟਿੰਗ ਹੋਈ ਸੀ ਨਾ ਭੂਲ ਭੁਲਈਏ ਦੀ।
ਫਿਲਮ ਦਾ ਨਾਮ ਸਹੀ ਰੱਖਿਆ ਭੂਲ ਭੁਲਈਆ।
ਹਾਂ, ਇੱਥੇ ਬਾਬੇ ਆਪਣੀ ਸ਼ੂਟਿੰਗ ਹੋਈ ਸੀ ਭੂਲ ਭੁਲਈਏ ਮੂਵੀ ਦੀ। ਕੁਛ ਕੁ ਸ਼ੂਟ ਲਏ ਹੋਏ ਆ ਇੱਥੋਂ ਇਸ ਕਿਲ੍ਹੇ ਦੇ ਵਿੱਚ, ਦੇਖੋ ਤੁਸੀਂ ਵੀ। ਆਹ ਛੋਟੀਆਂ ਛੋਟੀਆਂ ਗਲੀਆਂ ਬਣਾਈਆਂ। ਜਿੱਦਾਂ ਕਿ ਬਾਬਿਓ ਆਪਾਂ ਆ ਗਏ ਆ ਮਹਿਲ ਦੇ ਉੱਪਰ। ਉੱਪਰਲਾ ਨਜ਼ਾਰਾ ਤੁਸੀਂ ਦੇਖੋਗੇ ਨਾ, ਦੰਗ ਰਹਿਣਾ। ਮਹਿਲ ਇੱਦਾਂ ਦਾ ਬਾਈ ਜੀ ਐਡ ਕੀ ਇੱਦਾਂ ਦਾ ਐਡਜਸਟ ਕੀਤਾ ਹੋਇਆ, ਸਾਰੇ ਪਾਸੇ ਇੱਕੋ ਜਿਹਾ ਹੀ ਆ ਨਾ, ਤੁਹਾਨੂੰ ਪਤਾ ਲੱਗਣਾ ਸੀ ਉੱਥੇ ਆ ਗਏ ਆ। ਆਹ ਲਓ ਜੀ, ਆਹ ਲਓ ਵਿਊ ਦੇਖੋ ਬਾਈ Jai pur ਦਾ, ਚੈੱਕ ਕਰੋ Jai pur. ਸੋ ਆਹ ਲਓ ਬੈੱਡਰੂਮ, ਬੈੱਡਰੂਮ ਚੈੱਕ ਕਰੋ ਰਾਜੇ ਦਾ। ਹੁਣ ਤਾਂ ਸਿੰਪਲ ਦਿਖਦਾ, ਪਰ ਅੱਗੇ ਬੜੀ ਤਿਆਰੀ ਨਾਲ ਬਣਿਆ ਸੀਗਾ, ਪਲੰਘ ਵਗੈਰਾ ਲਗਾ ਕੇ ਜਿੱਦਾਂ ਨਾ। ਲਓ ਜੀ, ਮੱਛੀਆਂ ਦਾ ਮਿਊਜ਼ੀਅਮ ਹੁਣ ਚੈੱਕ ਕਰਨਾ ਸਾਰਿਆਂ ਨੇ। ਦੁਨੀਆ ਭਰ ਦੀਆਂ ਮੱਛੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣੀਆਂ ਇੱਥੋਂ। ਜਿੰਨੀਆਂ ਮੱਛੀਆਂ ਤੁਸੀਂ, ਮੈਂ ਕਹਿੰਦਾ, ਟੀਵੀ 'ਚ ਨਹੀਂ ਦੇਖੀਆਂ ਹੋਣੀਆਂ, ਜਿੰਨੀਆਂ ਅਸੀਂ ਮਿਊਜ਼ੀਅਮ 'ਚ ਬੜੀਆਂ ਬਈ। ਲਓ ਬਈ, Jai pur ਦਾ ਮੱਛੀ ਮਿਊਜ਼ੀਅਮ, ਸੌਰੀ, ਫਿਸ਼ ਮਿਊਜ਼ੀਅਮ। ਚਲੋ ਬਾਬੇ, ਨਜ਼ਾਰੇ ਲਓ।
મમ્મી નો ક્ષણ મારો.
City Palace.